ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਮਾਂ-ਪਿਓ ਆਪਣੇ ਬੱਚਿਆਂ ਨੂੰ ਗਰੀਬੀ ਵਿੱਚ ਪੜ੍ਹਾ ਨਹੀਂ ਸਕਦੇ ਤੇ ਮਾਂ-ਪਿਓ ਬਹੁਤ ਹੀ ਔਖਾਂ ਦੇ ਨਾਲ ਆਪਣਾ ਘਰ ਚਲਾਉਂਦੇ ਨੇ। ਜਦੋਂ ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀ ਤਾਂ ਇਸ ਬੱਚੇ ਨੇ ਆਪਣੇ ਘਰ ਦੀ ਮਜਬੂਰੀ ਸਮਝ ਕੇ ਇਸ ਦੁਕਾਨ ਤੇ ਕੰਮ ਕਰਨ ਲੱਗ ਪਿਆ। ਇਸ ਦੁਕਾਨ ਤੇ ਆਏ ਹੋਏ ਗਾਹਕਾਂ ਨੇ ਜਦੋਂ ਬੱਚੇ ਕੰਨੀ ਧਿਆਨ ਮਾਰਿਆ ਤਾਂ ਬਹੁਤ ਜ਼ਿਆਦਾ ਹੈਰਾਨ ਹੋਏ। ਦੋਸਤੋ, ਇਸ ਬੱਚੇ ਨੂੰ ਵੀ ਮਿੰਨਤਾਂ ਕਰਕੇ ਆਪਦੇ ਨਾਲ ਹੀ ਬਹਾ ਲਿਆ ਵੀ ਖਾਣਾ ਖਾਣ ਦੇ ਲਈ। ਇਸ ਗਾਹਕਾਂ ਦਾ ਵੀ ਦਿਲ ਦੇਖੋ ਕਿੰਨਾ ਦਰਿਆ ਦੋਸਤੋ। ਦੋਸਤੋ, ਗਰੀਬੀ ਬੰਦੇ ਨੂੰ ਕਿਹੋ ਜਿਹੇ ਹਾਲਾਤਾਂ ਵਿੱਚ ਲੰਘਾ ਦਿੰਦੀ ਆ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਦੋਸਤੋ, ਜੂਠੇ ਬਰਤਨ ਮਾਂਜ ਕੇ ਘਰ ਦਾ ਗੁਜ਼ਾਰਾ ਕਰਦਾ ਹੋਵੇ, ਇਹ ਕੋਈ ਸ਼ੌਂਕ ਨਹੀਂ ਹੁੰਦਾ। ਘਰ ਦੀਆਂ ਮਜਬੂਰੀਆਂ ਐ ਨਹੀਂ ਪਤਾ ਬੰਦੇ ਨੂੰ ਕਿੱਥੋਂ ਕੁ ਤੱਕ ਆਪਣੇ ਪਰਿਵਾਰ ਦੀ ਖਾਤਰ ਜਾਣਾ ਪੈਂਦਾ। ਦੋਸਤੋ, ਇਸ ਬੱਚੇ ਦੇ ਵੀ ਕਿੰਨੇ ਸੁਪਨੇ ਹੋਣਗੇ ਵੀ ਮੈਂ ਪੜ੍ਹ ਲਿਖ ਕੇ ਕੋਈ ਨੌਕਰੀ ਤੇ ਲੱਗੂੰਗਾ। ਘਰ ਵਿੱਚ ਗਰੀਬੀ ਹੋਣ ਕਾਰਨ ਪੜ੍ਹ ਨਹੀਂ ਸਕਿਆ ਤੇ ਜ਼ਿੰਦਗੀ ਨਰਕ ਬਣ ਗਈ ਦੋਸਤੋ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।